ਦਈਏ ਕਿ ਅੱਜ ਕਿਸੇ ਗ੍ਰਾਹਕ ਨੂੰ ਨਹੀਂ ਬਲਕਿ ਦੁਕਾਨਦਾਰ ਦਾ ਆਪਦਾ ਹੀ ਡਰਾ ਜਿਹੜਾ ਹੈਗਾ, ਇਨਾਮ ਜਿਹੜਾ ਹੈਗਾ ਉਹ ਲੱਗਿਆ ਹੈ।
ਨੰਬਰ ਹੁੰਦਾ ਹੈ ਲਿਖੀ ਕੇ ਆਂਦਾ, ਇਹ ਨੰਬਰ ਉੱਪਰ ਵੀ ਸ਼ੋਅ ਹੋ ਰਿਹਾ 19355 ਇਸ ਤੇ।
ਸਤਿ ਸ੍ਰੀ ਅਕਾਲ, ਨਮਸਕਾਰ। ਸਭ ਤੋਂ ਪਹਿਲਾਂ ਲੋਹੜੀ ਅਤੇ ਮਾਘੀ ਦੀਆਂ ਸਭ ਨੂੰ ਮੁਬਾਰਕਾਂ। ਤਾਂ ਹੁਣ ਕਹਿੰਦੇ ਆ, ਸਿਆਣਿਆਂ ਦਾ ਕਹਿਣਾ ਹੈ ਕਿ ਮਿਹਨਤ ਅਤੇ ਕਿਸਮਤ ਦੋ ਚੀਜ਼ਾਂ ਜਿਹੜੀਆਂ ਉਹ ਇਨਸਾਨ ਨੂੰ ਬਦਲ ਦਿੰਦੀਆਂ। ਜਿਹੜਾ ਇਨਸਾਨ ਮਿਹਨਤ ਕਰਦਾ ਤੇ ਕਿਸਮਤ ਵੀ ਨਾਲ ਸਾਥ ਦੇਵੇ ਤਾਂ ਫੇਰ ਜਿਹੜਾ ਹੈ ਉਹ ਇਨਸਾਨ ਤਰੱਕੀ ਜ਼ਰੂਰ ਕਰਦਾ ਹੈ ਔਰ ਪਰਮਾਤਮਾ ਦੀ ਵੀ ਨਜ਼ਰ ਉਸ ਤੇ ਸਵੱਲੀ ਹੁੰਦੀ ਹੈ। ਤਾਂ ਬੀਤੇ ਇਸ ਸਾਲ ਦੇ ਵਿੱਚ, ਯਾਨੀ ਕਿ ਇਸ ਸਾਲ ਦੀ ਸ਼ੁਰੂਆਤ ਦੇ ਦਿਨਾਂ ਦੇ ਵਿੱਚ ਹੁਣ ਤੱਕ ਚਾਰ ਦੇ ਕਰੀਬ ਜਿਹੜੇ ਹੈ ਇਨਾਮ ਕਰਨ ਅਰਜਨ ਲਾਟਰੀ ਏਜੰਸੀ ਤੇ ਲੱਗ ਚੁੱਕੇ ਹੈ ਔਰ ਅੱਜ ਜਿਹੜਾ ਇਨਾਮ ਨਿਕਲਿਆ ਉਸ ਦੀ ਕਹਾਣੀ ਜਿਹੜੀ ਆ ਉਹ ਬੜੀ ਵੱਖਰੀ ਜਿਹੀ ਹੈ। ਦੱਸ ਦਈਏ ਕਿ ਅੱਜ ਕਿਸੇ ਗ੍ਰਾਹਕ ਨੂੰ ਨਹੀਂ ਬਲਕਿ ਦੁਕਾਨਦਾਰ ਦਾ ਆਪਦਾ ਹੀ ਡਰਾ ਜਿਹੜਾ ਹੈਗਾ, ਇਨਾਮ ਜਿਹੜਾ ਹੈਗਾ ਉਹ ਲੱਗਿਆ ਹੈ। ਕਿੰਨੇ ਦਾ ਇਨਾਮ ਲੱਗਿਆ, ਕਿੱਦਾਂ ਲੱਗਿਆ, ਉਹ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਕਰਨ ਜੀ। ਕਰਨ ਜੀ, ਕਿੱਦਾਂ ਫਿਰ ਅੱਜ ਆਪਦਾ ਹੀ ਇਨਾਮ ਨਿਕਲਿਆ?
ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ ਲੋਹੜੀ ਅਤੇ ਮਾਘੀ ਦੀਆਂ ਮੁਬਾਰਕਾਂ ਨੇ ਜੀ। ਹਾਂਜੀ, ਅੱਜ ਆਪਾਂ ਨੂੰ ਕੱਲ੍ਹ ਆਪਾਂ ਨੂੰ 6 ਵਜੇ ਦੇ ਡਰਾ ਦੇ ਵਿੱਚ 45,000 ਰੁਪਏ ਦਾ ਇਨਾਮ ਲੱਗਿਆ। ਕੱਲ੍ਹ ਰਸ਼ ਥੋੜ੍ਹਾ ਜ਼ਿਆਦਾ ਸੀਗਾ, ਕੁਝ ਟਿਕਟਾਂ 4-5 ਕਾਪੀਆਂ ਸੀਗੀਆਂ ਜੋ ਅਸੀਂ ਬੈਕ ਨਹੀਂ ਕੀਤੀਆਂ, ਕਿਉਂਕਿ ਰਸ਼ ਜ਼ਿਆਦਾ ਹੋਣ ਕਰਕੇ ਅਸੀਂ ਕਿਹਾ ਚਲੋ ਵਿਕ ਜਾਣਗੀਆਂ, ਪਰ ਉਹ 4-5 ਕਾਪੀਆਂ ਆਪਣੇ ਕੋਲੇ ਬਚ ਗਈਆਂ ਸੀਗੀਆਂ।
ਅੱਛਾ, ਚਾਰ ਪੰਜ ਕਾਪੀਆਂ ਤੁਹਾਡੀਆਂ ਇਹ ਆਪਦੀਆਂ ਹੀ ਸੀਗੀਆਂ?
ਹਾਂਜੀ। ਹਾਂਜੀ, ਉਹ ਫਿਰ ਜਿਹੜੀਆਂ ਸੇਲ ਨਾ ਹੋਣ ਉਹ ਫਿਰ ਆਪਣੀਆਂ ਹੀ ਹੁੰਦੀਆਂ ਜੀ, ਕਿਉਂਕਿ ਜਦੋਂ ਆਪਾਂ ਪੇਮੈਂਟ ਦੇ ਕੇ ਟਿਕਟਾਂ ਲੈਂਦੇ ਹਾਂ, ਉਹ ਤਾਂ ਅੱਗੇ ਵਿਕ ਜਾਣ ਤਾਂ ਆਪਾਂ ਨੂੰ ਪੇਮੈਂਟ ਮਿਲ ਜਾਂਦੀ ਹੈ, ਅਗਰ ਨਾ ਵਿਕਣ ਤਾਂ ਹਾਂਜੀ, ਵਾਪਸ ਹੁੰਦੀਆਂ ਜੀ, ਪੌਣਾ ਘੰਟਾ ਪਹਿਲਾਂ ਟਿਕਟ ਵਾਪਸ ਹੋ ਜਾਂਦੀ ਹੈ ਜੋ ਅਸੀਂ।
ਵਾਪਸੀ ਵੀ ਹੁੰਦੀ ਹੈ ਇਹਨਾਂ ਦੀ ਕੋਈ? ਇਨਾਮ ਨਿਕਲ।
ਹਾਂਜੀ, ਉਹ ਕੁਛ ਟਿਕਟਾਂ ਆਪਾਂ ਵਾਪਸ ਕਰ ਵੀ ਦਿੱਤੀਆਂ ਸੀਗੀਆਂ, ਬਟ ਕੀ ਹੁੰਦਾ ਹੈ, ਕਸਟਮਰ ਜਦੋਂ ਹੁੰਦਾ ਨਾ, ਕੁਛ ਟਿਕਟਾਂ ਆਪਾਂ ਰੱਖ ਲੈਂਦੇ ਹਾਂ ਆਪਣੇ ਕੋਲ ਵੀ ਚਲੋ ਕਸਟਮਰ ਲੱਗਿਆ ਖੜਾ, ਕੁਛ ਟਿਕਟਾਂ ਆਪਾਂ ਰੱਖ ਵੀ ਲੈਂਦੇ ਹਾਂ।
ਹੂੰ
ਉਹ ਲਾਸਟ ਤੇ 2-3 ਮਿੰਟ ਪਏ ਸੀਗੇ, ਜੋ ਟਿਕਟਾਂ ਬਚ ਗਈਆਂ ਸੀ 750 ਦੀਆਂ ਪੰਜ ਕਾਪੀਆਂ ਸੀਗੀਆਂ, ਉਹਦੇ ਚੋਂ ਇੱਕ ਕਾਪੀ ਤੇ ਆਪਣੇ ਕੋਲੋਂ 45,000 ਰੁਪਏ ਦਾ ਇਨਾਮ ਲੱਗਿਆ ਜੀ।
ਅੱਛਾ, ਤੇ ਹੁਣ ਫਿਰ ਕੀ ਕਹਾਂਗੇ, ਵਧਾਈਆਂ ਅਸੀਂ ਤਾਂ ਲੋਕਾਂ ਨੂੰ ਦਿੰਦੇ ਹਾਂ, ਤੁਹਾਨੂੰ।
ਹਾਂਜੀ, ਸਾਰਿਆਂ ਨੇ ਵਧਾਈ ਹੈ ਜੀ, ਕਿਉਂਕਿ ਦੇਖੋ ਸਾਰਿਆਂ ਨੇ ਇੰਨਾ ਪਿਆਰ ਦਿੱਤਾ, ਇੰਨਾ ਨਾਮ ਬਣਿਆ ਆਪਣਾ, ਥੋੜ੍ਹੇ ਟਾਈਮ ਦੇ ਵਿੱਚ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਜੀ।
ਹੁਣ ਜੇਕਰ ਆਪਾਂ ਅਗਲੀ ਗੱਲ ਕਰਦੇ ਹਾਂ, ਅੱਛਾ ਹਾਂ,
ਜੀ, ਪਹਿਲਾਂ ਆਪਾਂ ਨੰਬਰ ਦਿਖਾ ਦਿੰਦੇ ਹਾਂ। ਆਹ ਦੇਖੋ, ਜੋ ਸਰਕਾਰੀ ਰਿਜ਼ਲਟ ਹੁੰਦਾ ਹੈ 19355, ਕਰਨ ਅਰਜੁਨ ਲਾਟਰੀ ਜਲਾਲਾਬਾਦ। ਇਹ ਪਿੱਛੋਂ ਲਿਖੀ ਕੇ ਆਉਂਦਾ ਜੀ ਸਰਕਾਰ ਵੱਲੋਂ, ਇਹ ਆਪਾਂ ਨਹੀਂ ਲਿਖਦੇ।
ਅੱਛਾ,
ਇਹ ਜੋ ਨੰਬਰ ਹੁੰਦਾ ਇਹ ਲਿਖੀ ਕੇ ਆਉਂਦਾ, ਇਹ ਨੰਬਰ ਉੱਪਰ ਵੀ ਸ਼ੋਅ ਹੋ ਰਿਹਾ 19355। ਇਸ ਤੇ ਆਪਣੇ ਕੋਲੋਂ ਕੱਲ੍ਹ 45,000 ਰੁਪਏ ਦਾ ਆਪਾਂ ਨੂੰ ਇਨਾਮ ਲੱਗਿਆ ਜੀ।
ਕਿਆ ਬਾਤ ਹੈ, ਮੁਬਾਰਕਾਂ ਹੋਣ।
ਜੀ ਸਾਰਿਆਂ ਨੂੰ।
ਤਾਂ ਹੋਰ ਕਿਹੜਾ ਇਨਾਮ? ਹਾਂ, ਲੋਹੜੀ ਆ ਗਈ ਸੱਚੀ, ਤੇ ਲੋਹੜੀ ਦਾ ਇਸ ਵਾਰੀ ਕਹਿੰਦੇ ਆ 10 ਕਰੋੜ ਦਾ ਇਨਾਮ ਹੈ।
ਹਾਂਜੀ, ਲਓ ਜੀ, ਇਹ ਲੋਹੜੀ ਬੰਪਰ ਆ 10 ਕਰੋੜ ਦਾ। ਇਹ ਇਤਿਹਾਸ ਦੇ ਵਿੱਚ ਜਲਾਲਾਬਾਦ ਦੇ ਵਿੱਚ ਪਹਿਲੀ ਵਾਰੀ ਇਹ ਟਿਕਟ ਆਈ ਹੈ, ਪੂਰੇ ਪੰਜਾਬ 'ਚ ਹੀ ਪਹਿਲੀ ਵਾਰ ਆਈ ਹੈ, ਇਸ ਲਈ ਆਪਾਂ ਜਲਾਲਾਬਾਦ ਦੇ ਵਿੱਚ ਵੀ ਇਹ ਲੈ ਕੇ ਆਏ ਹਾਂ ਜੀ। ਇਹ 10 ਕਰੋੜ ਦਾ ਫਸਟ ਪ੍ਰਾਈਜ਼ ਹੈ ਲੋਹੜੀ ਮਕਰ ਸੰਕ੍ਰਾਂਤੀ ਬੰਪਰ, ਕਿਉਂਕਿ ਅੱਗੇ ਆਉਂਦਾ ਹੁੰਦਾ ਸੀਗਾ ਨਿਊ ਈਅਰ ਤੇ ਲੋਹੜੀ ਬੰਪਰ, ਉਦੋਂ 2.5-2.5 ਕਰੋੜ ਕਰਕੇ ਦਿੰਦੇ ਹੁੰਦੇ ਸੀਗੇ। ਇਸ ਵਾਰ ਉਹਨਾਂ ਨੇ ਸਭ ਤੋਂ ਵੱਡਾ ਪ੍ਰਾਈਜ਼ 10 ਕਰੋੜ ਦਾ ਕੱਢਿਆ ਜੀ। ਇਹਦੇ ਵਿੱਚ ਫਸਟ ਪ੍ਰਾਈਜ਼ ਹੈ ਜੋ ਇੱਕ ਜਣੇ ਨੂੰ 10 ਕਰੋੜ ਹੈ, ਉਸ ਤੋਂ ਬਾਅਦ ਸੈਕਿੰਡ ਪ੍ਰਾਈਜ਼ 1 ਕਰੋੜ ਦਾ ਹੈ ਜੀ, ਥਰਡ ਪ੍ਰਾਈਜ਼ 50 ਲੱਖ ਦਾ। ਹੋਰ ਵੀ ਕਈ ਵੱਡੇ ਵੱਡੇ ਇਨਾਮ ਹੈ ਜਿਹਦੇ ਵਿੱਚ 10 ਲੱਖ ਹੈ, 5 ਲੱਖ ਹੈ, 8 ਬੰਦਿਆਂ ਨੂੰ 10 ਲੱਖ ਹੈ, 8 ਬੰਦਿਆਂ ਨੂੰ 5 ਲੱਖ ਹੈ। ਉਸ ਤੋਂ ਬਾਅਦ ਛੋਟੇ ਪ੍ਰਾਈਜ਼ ਆ। ਟੋਟਲ 68,819 ਬੰਦਿਆਂ ਨੂੰ ਇਹ ਪ੍ਰਾਈਜ਼ ਨਿਕਲਣੇ ਆ ਜੀ।
ਅੱਛਾ, ਇਹ ਕਿੰਨੀ ਤਰੀਕ ਨੂੰ ਨਿਕਲ ਰਿਹਾ ਇਹ?
ਹਾਂਜੀ। 18/1 ਨੂੰ ਨਿਕਲ ਰਿਹਾ ਜੀ, 18/1।
18/1 ਨੂੰ ਨਿਕਲ ਰਿਹਾ, ਸ਼ਾਮ ਨੂੰ 8 ਵਜੇ।
ਹਾਂਜੀ, ਸ਼ਾਮ ਨੂੰ 8 ਵਜੇ।
ਜੀ, ਤੇ ਇਹ ਲਾਈਵ ਵੀ ਦੇਖ ਸਕਦੇ ਆਪਾਂ?
ਹਾਂਜੀ, ਇਹ ਪਿੱਛੇ ਵੈਬਸਾਈਟ ਦਿੱਤੀ ਹੁੰਦੀ ਹੈ ਜੀ ਸਰਕਾਰ ਦੀ, ਜਿਹਦੇ ਤੇ ਆਪਾਂ YouTube ਤੇ ਪੂਰੇ 8 ਵਜੇ ਲਾਈਵ ਵੀ ਦੇਖ ਸਕਦੇ ਹੋ। ਉਸ ਤੋਂ ਬਾਅਦ ਇਸੇ ਵੈਬਸਾਈਟ ਤੇ Google ਤੇ ਆਪਾਂ 9, 9:30 ਵਜੇ ਰਿਜ਼ਲਟ ਚੈੱਕ ਕਰ ਸਕਦੇ ਹਾਂ ਜੀ।
ਇਸ ਗੱਲ ਤੇ।
ਹਾਂਜੀ, ਬਾਕੀ ਅਸੀਂ ਜਿਨ੍ਹਾਂ ਨੂੰ ਵੀ ਦਿੰਨੇ ਆ, ਅਸੀਂ ਆਪਣਾ ਪੂਰਾ ਆ ਦੇਖੋ ਜੀ, ਇਹ ਸਾਡੇ ਨੰਬਰ ਉੱਪਰ ਦਿੱਤੇ ਹੁੰਦੇ ਆ। ਅਸੀਂ ਕਿ ਇਹੀ ਕਹਿੰਦੇ ਆ, ਘਰ ਬਹਿ ਕੇ ਤੁਸੀਂ ਸਾਡੇ ਤੋਂ ਰਿਜ਼ਲਟ ਮੰਗਵਾ ਸਕਦੇ ਹੋ। ਅਗਰ ਤੁਸੀਂ ਸ਼ਾਪ ਤੇ ਨਹੀਂ ਆ ਸਕਦੇ, ਤੁਸੀਂ ਘਰ ਬਹਿ ਕੇ ਸਾਡੇ ਤੋਂ ਮੰਗਵਾ ਸਕਦੇ ਹੋ ਜੀ।
ਚਲੋ, ਇੱਕ ਵਾਰ ਫੇਰ ਮੁਬਾਰਕਾਂ ਤੁਹਾਨੂੰ।
ਜੀ।
ਇਸ ਵਾਰੀ ਤਾਂ ਤੁਹਾਨੂੰ ਆਪ ਨੂੰ 45,000 ਲੱਗ ਗਿਆ ਹੈ।
ਹਾਂਜੀ ਹਾਂਜੀ, ਇਸ ਵਾਰ ਆਪਾਂ ਨੂੰ 45,000 ਰੁਪਇਆ ਲੱਗਿਆ ਜੀ। ਜੀ,
ਬਿਲਕੁਲ, ਤਾਂ ਬਾਈ ਹੁਣਾਂ ਦੀ ਤਾਂ ਲੋਹੜੀ ਮਨਾਈ ਗਈ, ਮਾਘੀ ਮਨਾਈ ਗਈ। ਕਹਿੰਦੇ ਕਿ ਬਚੀਆਂ ਸੀਗੀਆਂ ਟਿਕਟਾਂ ਵਾਪਸ ਨਹੀਂ ਕਰ ਸਕੇ, ਤਾਂ ਉਹ ਬਚੀਆਂ ਹੋਈਆਂ ਟਿਕਟਾਂ 'ਚ 45,000 ਦਾ ਇਨਾਮ ਲੱਗ ਗਿਆ। ਤਾਂ ਕਰਨ ਅਰਜੁਨ ਲਾਟਰੀ ਜਲਾਲਾਬਾਦ ਦਾ ਬਹੁਤ ਹੀ ਘੱਟ ਸਮੇਂ ਦੇ ਵਿੱਚ ਤਰੱਕੀ ਕਰਨ ਵਾਲਾ ਇੱਕ ਇਹੋ ਜਿਹਾ ਸਟਾਲ ਹੈ ਜਿੱਥੇ ਜੋ ਇਨਾਮ ਨਿਕਲਦਾ ਹੈ, ਪੂਰੀ ਰਾਸ਼ੀ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਕਿਸੇ ਤਰ੍ਹਾਂ ਦਾ ਵੀ ਕਮਿਸ਼ਨ ਦੇ ਨਾਮ ਤੇ ਕੱਟ ਜਿਹੜਾ ਹੈਗਾ ਉਹ ਨਹੀਂ ਲਾਇਆ ਜਾਂਦਾ। ਤਾਂ ਲੋਕ ਵੀ ਇੱਥੇ ਵੱਧ ਚੜ੍ਹ ਕੇ ਆਉਂਦੇ ਆ। ਤਾਂ ਇਸ ਵਾਰ ਬਾਈਆਂ ਦੀ ਆਪਦੀ ਕਿਸਮਤ ਚਮਕੀ ਹੈ, ਤਾਂ ਬਾਈਆਂ ਨੂੰ ਜਿਹੜਾ ਹੈਗਾ ਬਚੀਆਂ ਹੋਈਆਂ ਲਾਟਰੀਆਂ ਦੇ ਵਿੱਚੋਂ 45,000 ਰੁਪਏ ਦਾ ਇਨਾਮ ਲੱਗਿਆ। ਤਾਂ ਤੁਸੀਂ ਵੀ ਆਪਦੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਆਓ ਕਰਨ ਅਰਜੁਨ ਲਾਟਰੀ ਏਜੰਸੀ, ਨੇੜੇ ਸ਼ਹੀਦ Udham Singh park, Muktsar circular road, Jalalabad. Phone number ਬਾਈ ਜੀ ਦੱਸੋ।
ਫੋਨ ਨੰਬਰ ਹੈ ਜੀ ਆਪਣਾ 9056074094। ਸੋ ਇੱਕ ਗੱਲ ਆਪਾਂ ਛੋਟੀ ਜਿਹੀ ਹੋਰ ਕਰਨੀ ਹੈ, ਕਿਉਂਕਿ ਕਿਸੇ ਹੋਰ ਨੰਬਰ ਤੋਂ ਸਾਡੇ ਨਾਲ ਕੋਈ ਕੰਟੈਕਟ ਨਹੀਂ ਹੋ ਸਕਦਾ, ਕਿਉਂਕਿ ਪਿੱਛੇ ਜੀ ਸਾਡਾ ਇੱਕ ਨੰਬਰ ਚੱਲ ਰਿਹਾ ਸੀਗਾ, ਉਹ ਅਸੀਂ ਨੰਬਰ ਬੰਦ ਕਰ ਦਿੱਤਾ। ਸੋ ਜਿਹਨੇ ਵੀ ਸਾਡੇ ਨਾਲ ਗੱਲ ਕਰਨੀ ਹੈ, ਸਿਰਫ ਇਸੇ ਨੰਬਰ 'ਤੇ ਹੀ ਗੱਲ ਹੋਏਗੀ। ਉਹ ਦੂਸਰੇ ਨੰਬਰ 'ਤੇ ਕੋਈ ਵੀ ਕਾਲ ਤੁਹਾਨੂੰ ਆਉਂਦੀ ਹੈ, ਤੁਸੀਂ ਗੱਲ ਨਹੀਂ ਕਰਨੀ ਉਸ ਨੰਬਰ 'ਤੇ। ਸਾਡੇ ਕੋਲ ਸਿਰਫ ਮੇਰਾ ਪਰਸਨਲ ਨੰਬਰ ਇਹੀ ਹੈ, 9056074094 ਜੀ।
ਜੀ, ਧੰਨਵਾਦ।
ਧੰਨਵਾਦ।